ਜਿੱਦਣ ਬਾਬਰ ਹਮਲਾਵਰ ਹੋਇਆ। ਹੁਣ ਆਹ ਹੈ ਇੱਕ ਸਿੱਖ ਦੀ ਸੰਪੂਰਨ ਜ਼ਿੰਦਗੀ। ਉਹਦੀ ਜ਼ਿੰਦਗੀ ਦੇ ਅੰਦਰ ਇਹ ਉਡੀਕ ਨਹੀਂ ਹੈ ਕਿ ਅਸਮਾਨੀ ਕਰਾਮਾਤ ਆਏਗੀ ਤੇ ਫਿਰ ਆਪੇ ਦੁਸ਼ਮਣਾਂ ਨੂੰ ਅੰਨ੍ਹਿਆ ਕਰ ਦੇਗੀ। ਤਾਂ ਫਿਰ ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਦੋਨੋਂ ਹੀ ਇੱਕ ਸਿੱਖ ਦੇ ਅੰਦਰ ਦੋਨਾਂ ਦਾ ਮੁਜੱਸਮਾ ਸਿੱਖ ਨੂੰ ਬਣਾਇਆ ਜੀ। ਦੋਨੋਂ ਸ਼ਕਤੀਆਂ ਸਿੱਖ 'ਚ ਪੈਦਾ ਕੀਤੀਆਂ। ਸਿੱਖ ਭਗਤ ਵੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸੰਤ ਤੇ ਸਿਪਾਹੀ, ਸੰਪੂਰਨ ਘਾੜਤ ਮਨੁੱਖ ਦੀ ਘੜੀ। ਭਾਰਤ ਦੀ ਗੁਲਾਮੀ ਦਾ ਕਾਰਨ ਹੀ ਇਹ ਸੀ ਕਿ ਮਨੁੱਖ ਸੰਪੂਰਨ ਨਹੀਂ ਸੀ, ਅਧੂਰਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਵੇਖਿਆ, ਇਹਨੂੰ ਬਿਆਨ ਕੀਤਾ ਸਾਧ ਸੰਗਤ। ਉਹ ਕਹਿੰਦੇ ਸੀ ਸਾਡੇ ਕੋਲ ਸ਼ਕਤੀਆਂ ਨੇ, ਤਾਕਤਾਂ ਨੇ, ਸਾਡੇ ਕੋਲ ਸਿੱਧੀਆਂ ਨੇ, ਸਾਡੇ ਕੋਲ ਮੰਤਰ ਹੈ, ਸਾਡੇ ਕੋਲ ਕਰਾਮਾਤਾਂ ਨੇ, ਤੇ ਜਦੋਂ ਕੋਈ ਦੁਸ਼ਮਣ ਆਏਗਾ, ਹਮਲਾਵਰ ਆਏਗਾ, ਤੁਹਾਨੂੰ ਆਪ ਕੁਝ ਨਹੀਂ ਕਰਨ ਦੀ ਲੋੜ, ਤੁਸੀਂ ਕੁਝ ਨਾ ਕਰਿਓ, ਅਸੀਂ ਕਰਾਮਾਤਾਂ ਵਰਤਾਵਾਂਗੇ ਤੇ ਅਸੀਂ ਉਹ ਬੰਦਿਆਂ ਨੂੰ ਅੰਨੇ ਕਰ ਦਿਆਂਗੇ। ਮੀਰਾ ਨੇ ਕਿਹਾ ਵੀ ਠੀਕ ਹੈ। ਜਦੋਂ ਹਮਲਾਵਰ ਹੋਇਆ ਬਾਬਰ, ਉਹਨਾਂ ਨੂੰ ਪਤਾ ਲੱਗਿਆ ਤੇ ਕੋਟੀ ਹੂੰ ਪੀਰ ਵਰਜ ਰਹਾਏ। ਇਹਨਾਂ ਨੇ ਸੱਦ ਲਈ ਜੀ ਭੀੜ ਸ਼ਕਤੀਆਂ ਵਾਲਿਆਂ ਦੀ, ਮੰਤਰਾਂ ਵਾਲਿਆਂ ਦੀ, ਕਰਾਮਾਤਾਂ ਵਾਲਿਆਂ ਦੀ। ਸਾਰਿਆਂ ਨੂੰ ਵਧੀਆ ਭੋਜਨ ਖਵਾ ਕੇ, ਮਾਲਾ ਦੇ ਕੇ ਬਿਠਾ ਦਿੱਤਾ, ਪੜੋ ਮੰਤਰ, ਫੂਕੋ, ਮਾਰੋ ਕਰਾਮਾਤ, ਕਰ ਦਿਓ ਅੰਨੇ। ਅੱਜ ਵੀ ਅਸੀਂ ਸੋਚ ਰਹੇ ਹਾਂ ਕਈ ਵਾਰੀ ਅਧੂਰੀ ਜ਼ਿੰਦਗੀ ਕਹਿੰਦੀ ਹੈ ਅਸਮਾਨ ਤੋਂ ਕਰਾਮਾਤ ਹੋਏਗੀ ਤੇ ਸਾਡੀ ਕਿਸਮਤ ਬਦਲ ਜਾਏਗੀ। ਸਾਨੂੰ ਗੁਰੂ ਸਿਧਾਂਤ ਨੇ ਕੀ ਸਿਖਾਇਆ ਜੀ? ਆਪਣ ਹੱਥੀਂ ਆਪਣਾ ਬਲ ਦਿੱਤਾ, ਸਮਰੱਥਾ ਦਿੱਤੀ, ਆਪਣੀ ਹੋਣੀ ਸਿਰਜਣ ਦੀ ਸ਼ਕਤੀ ਦਿੱਤੀ। ਸਾਨੂੰ ਲਕਸ਼ ਦਿੱਤਾ ਮਹਾਰਾਜ ਨੇ ਕਿ ਸਿੱਖਾਂ ਦੇ ਅੰਦਰ ਇੰਨੀ ਕੁ ਸਮਰੱਥਾ ਹੋਵੇ, ਸਿੱਖਾਂ ਦੀ ਜ਼ਿੰਦਗੀ ਦਾ ਇਹ ਮਕਸਦ ਹੋਵੇ, ਜਿਹਨੂੰ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਪਾਰਨ। ਇਹ ਨਹੀਂ ਕਿਹਾ ਵੀ ਤੁਸੀਂ ਸ਼ਕਤੀ ਆਏਗੀ, ਕਰਾਮਾਤ ਹੋਏਗੀ ਤੇ ਆਪੇ ਦੁਸ਼ਟਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਸਿੰਘਾਸਨ ਤੇ ਬੈਠਦਿਆਂ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ। ਸਾਨੂੰ ਜਿਹੜਾ ਨਿਸ਼ਾਨ ਵੀ ਦਿੱਤਾ ਉਹ ਦੋ ਧਾਰਾਂ ਵਾਲਾ ਦਿੱਤਾ, ਜਿਹੜਾ ਮੀਰੀ ਤੇ ਪੀਰੀ ਦਾ ਸੂਚਕ ਹੈ, ਦੋਨਾਂ ਦੇ ਸੁਮੇਲ ਹੈ, ਮੁਜੱਸਮਾ ਹੈ। ਮਹਾਰਾਜ ਨੇ ਸੰਪੂਰਨ ਘਾੜਤ ਰੂਹਾਨੀ ਤੌਰ ਤੇ, ਵਿਚਾਰਧਾਰਕ ਤੌਰ ਤੇ, ਗਿਆਨ ਦੀ ਵਿਵੇਕ ਦੀ ਸਤ੍ਹਾ ਉੱਤੇ ਸਾਨੂੰ ਪੂਰੀ ਤਰ੍ਹਾਂ ਤਰਾਸ਼ ਕੇ ਤੇ ਜਦੋਂ ਸਾਨੂੰ ਅੰਦਰੋਂ ਰੋਸ਼ਨ ਕਰ ਦਿੱਤਾ, ਫਿਰ ਸਾਡੇ ਹੱਥਾਂ 'ਚ ਸ਼ਸਤਰ ਫੜਾਏ। ਆਪਾਂ ਸਮਝੀਏ ਥੋੜ੍ਹਾ ਜਿਹਾ। ਆਪਾਂ ਨਾ ਕਈ ਵਾਰੀ ਕਹਿੰਦੇ ਜੀ ਬਹੁਤ ਸਾਰੇ ਲੋਕ ਨੇ ਜੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਬੜੀ ਵੱਡੀ ਗਿਣਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਰ ਤੋਂ ਡਰ ਲੱਗਦਾ। ਆਰੰਭਤਾ ਕਿੱਥੋਂ ਹੋ ਰਹੀ? ਮੈਂ ਪਿਛਲੇ ਦਿਨ ਇੱਕ ਗੱਲ ਬੋਲੀ ਸੀ, ਵਿਦਵਾਨ ਢਾਡੀ ਸਾਹਿਬ ਬੈਠੇ ਨੇ ਇੱਥੇ, ਮੈਕਾਲਫ ਵਰਗੇ ਲਿਖਾਰੀ ਭੁਲੇਖਾ ਖਾ ਗਏ ਤੇ ਉਹਨਾਂ ਨੇ ਕਿਹਾ ਜੀ ਜਦੋਂ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ, ਬਹੁਤ ਸਾਰੇ ਰਾਈਟਰਾਂ ਨੇ ਲਿਖਿਆ ਜੀ ਕਿ ਉਦੋਂ ਸਿੱਖਾਂ ਦੇ ਸਿਧਾਂਤ ਵਿੱਚ ਟਰਨਿੰਗ ਪੁਆਇੰਟ ਆ ਗਿਆ।
ਪਰ ਇਮਾਨਦਾਰੀ ਦੇ ਨਾਲ ਡਾਕਟਰ ਗੋਕਲ ਚੰਦ ਨਾਰੰਗ ਨੇ ਲਿਖਿਆ, ਉਹ ਕਹਿੰਦੇ ਨਹੀਂ, ਟਰਨਿੰਗ ਪੁਆਇੰਟ ਨਹੀਂ, ਜਿਹੜੀ ਤੇਗ ਨੇ ਮੱਲਾਂ ਮਾਰੀਆਂ, ਯੁੱਧ ਲੜੇ, ਉਸ ਤੇਗ ਦਾ ਲੋਹਾ ਗੁਰੂ ਨਾਨਕ ਸਾਹਿਬ ਕਮਾ ਗਏ ਸੀ। ਸਾਡਾ ਸਿਧਾਂਤ ਚਾਰ ਜੰਗਾਂ ਤੋਂ ਨਹੀਂ ਬਦਲਦਾ ਜਾਂ ਚੌਦਾਂ ਜੰਗਾਂ ਤੋਂ ਨਹੀਂ ਬਦਲਦਾ। ਸਾਡਾ ਸਿਧਾਂਤ ਉਸੇ ਦਿਨ ਤੋਂ ਸ਼ੁਰੂ ਹੁੰਦਾ ਜਦੋਂ ਗੁਰੂ ਨਾਨਕ ਸਾਹਿਬ ਇਹ ਗੱਲ ਕਹਿੰਦੇ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰੇ। ਉਹਨਾਂ ਨੇ ਨਹੀਂ ਕਿਹਾ ਵੀ ਕੋਈ ਅਸਮਾਨੀ ਕਰਾਮਾਤ ਆਏਗੀ ਤੇ ਤੈਨੂੰ ਸਿਰ ਤਲੀ ਤੇ ਰੱਖਣ ਦੀ ਲੋੜ ਨਹੀਂ। ਉਹ ਕਹਿੰਦੇ ਨਹੀਂ, ਇਸ ਖੇਡ ਨੂੰ ਖੇਡਣ ਵਾਸਤੇ, ਇਸ ਰਸਤੇ ਤੇ, ਇਸ ਪੰਧ ਤੇ ਪੈਰ ਰੱਖਣ ਵਾਸਤੇ ਤੈਨੂੰ ਪਹਿਲਾਂ ਇਹ ਕਬੂਲ ਕਰਨਾ ਪੈਣਾ ਕਿ ਸੀਸ ਤਲੀ ਉੱਤੇ ਹੈ। ਅਧੂਰੀ ਜ਼ਿੰਦਗੀ ਜੀ ਰਹੇ ਸੀ, ਪੀਰ ਸੱਦੇ, ਕਰਾਮਾਤਾਂ ਕਰਨਗੇ ਉਹ। ਆਪ ਬਹਿ ਗਏ ਜੀ ਸੋਹਣੇ ਸੁੰਦਰ ਸੁਖਦਾਇਕ ਆਰਾਮਗਾਹਾਂ ਦੇ ਅੰਦਰ, ਸਾਨੂੰ ਕੋਈ ਪਰਵਾਹ ਨਹੀਂ, ਅਸਮਾਨੀ ਕਰਾਮਾਤ ਹੋਏਗੀ। ਆਪਾਂ ਸਿੱਖਣਾ ਹੈ ਨਾਲ ਹੱਥ ਤੇ ਹੱਥ ਧਰ ਕੇ। ਮੈਨੂੰ ਖੁਸ਼ੀ ਹੁੰਦੀ ਤੁਸੀਂ ਬਹੁਤ ਸੋਹਣੇ ਇੱਥੇ ਉਦਮ ਕਰ ਰਹੇ ਹੋ, ਬੱਚਿਆਂ ਨੂੰ ਜੋੜਨ ਦੇ ਉਦਮ ਕਰ ਰਹੇ ਹੋ, ਤਰੱਦਦ ਕਰ ਰਹੇ ਹੋ। ਇਹ ਉਦਮ ਤੁਹਾਨੂੰ ਕਰਨੇ ਪੈਣੇ ਆ, ਅਸਮਾਨ ਤੋਂ ਕਿਸੇ ਨੇ ਨਹੀਂ ਆ ਕੇ ਸਾਡੀ ਸਹਾਇਤਾ ਕਰਨੀ। ਸਾਨੂੰ ਗੁਰੂ ਸਾਹਿਬ ਜੀ ਬਲ ਦੇ ਰਹੇ ਨੇ, ਸਮਰੱਥਾ ਦੇ ਰਹੇ ਨੇ, ਚੇਤਨਾ ਦੇ ਰਹੇ ਨੇ ਕਿ ਤੁਸੀਂ ਉਦਮਸ਼ੀਲ ਹੋਵੋ। ਉਦਮ ਕਰਿੰਦਿਆਂ ਜੀਓ ਤੂੰ। ਸਾਡੀ ਜ਼ਿੰਦਗੀ ਦੀ ਬੁਨਿਆਦ ਹੀ ਉਦਮ ਹੈ। ਉਦਮ ਕਰਿੰਦਿਆਂ ਜੀਓ ਤੂੰ, ਕਮਾਉਂਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਕੋਟੀ ਹੂੰ ਪੀਰ ਵਰਜ ਰਹਾਏ, ਤੇ ਆਪ ਉਦਮ ਛੱਡ ਦਿੱਤਾ। ਇਹਨਾਂ ਦੀ ਕਰਾਮਾਤ ਵਰਤੇਗੀ ਹੁਣ, ਮੰਤਰ ਵਰਤਣਗੇ। ਜਾਂ ਮੀਰ ਸੁਣਿਆ ਧਾਇਆ। ਮੀਰ ਵੱਖਰੇ ਸੀ, ਪੀਰ ਵੱਖਰੇ ਸੀ। ਮੀਰ ਆ ਰਿਹਾ ਮਤਲਬ ਰਾਜਸੀ ਸਤਾ ਦੇ ਮਾਲਕ, ਰਾਜਸੀ ਸ਼ਕਤੀ ਵਾਲੇ ਆ ਰਹੇ ਨੇ ਤੇ ਪੀਰ ਮੰਤਰ ਪੜ੍ਹਨਗੇ, ਕਰਾਮਾਤਾਂ ਵਰਤਣਗੇ। ਉਹ ਆਏ ਜੀ ਆਰਾਮ ਦੇ ਨਾਲ ਤੇ ਇਹ ਮੰਤਰ ਫੂਕਦੇ ਰਹਿ ਗਏ। ਥਾਨ ਮੁਕਾਮ ਜਲੇ ਬਿਜ ਮੰਦਰ, ਥਾਂ ਥਾਂ ਤੇ ਅੱਗਾਂ ਲੱਗ ਗਈਆਂ, ਅਸਮਾਨ ਨੂੰ ਲਾਟਾਂ ਛੂਹਣ ਲੱਗੀਆਂ, ਪੱਕੇ ਮਕਾਨ ਮਹਿਲ ਲਟ ਲਟ ਕਰਕੇ ਬਲਣ ਲੱਗੇ, ਮੁਸ਼ ਮੁਸ਼ ਕੋਇ ਰਲਾਇਆ, ਟੁਕੜੇ ਟੁਕੜੇ ਕਰਕੇ ਬੜੇ ਬੜੇ ਸੋਹਣੇ ਸ਼ੈਲ ਛਬੀਲੇ ਰਾਜਕੁਮਾਰ, ਗਲੀਆਂ ਵਿੱਚ ਸੱਥਰ ਵਿਛ ਗਿਆ ਜੀ, ਖੂਨ ਮਿੱਝ ਦੀ ਘਾਣੀ ਹੋ ਗਈ ਐਮਨਾਬਾਦ ਦੇ ਅੰਦਰ। ਉਹ ਆਰਾਮ ਨਾਲ ਵੱਢਦੇ ਤੁਰੇ ਗਏ ਬਾਬਰ ਦਾ ਦਲ ਜਿਹੜਾ ਸੀ, ਤੇ ਮੰਤਰਾਂ ਦੀ ਉਡੀਕ ਦੇ ਵਿੱਚ ਕਾਇਰਾਂ ਵਾਂਗ ਆਪਣੇ ਆਰਾਮਗਾਹਾਂ 'ਚ, ਐਸ਼ਗਾਹਾਂ 'ਚ ਬੈਠੇ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਹਿਸਟਰੀ ਲਖਨਊ ਦੀ, ਦੇਖੋ ਤੁਸੀਂ ਧਿਆਨ ਦਿਓ, ਕਹਿੰਦੇ ਲਖਨਊ ਦੇ ਉੱਤੇ ਜਦੋਂ ਗੋਰਿਆਂ ਨੇ ਹੱਲਾ ਕੀਤਾ ਨਾ, ਰਿਆਸਤਾਂ ਸੀ ਛੋਟੀਆਂ ਛੋਟੀਆਂ, ਭਾਰਤ ਮੂਲ ਰੂਪ ਵਿੱਚ ਇੱਕ ਸੰਗਠਿਤ ਦੇਸ਼ ਨਹੀਂ ਸੀ, ਟੁਕੜੇ ਟੁਕੜੇ ਸੀ। ਤੇ ਜਦੋਂ ਗੋਰਿਆਂ ਦੇ ਉੱਥੇ ਹਮਲਾਵਰ ਹੋਏ ਤੇ ਕਹਿੰਦੇ ਲਖਨਊ ਦੇ ਜਿਹੜੇ ਨਵਾਬ ਸੀ ਨਾ ਜੀ, ਜਿਹੜੇ ਰਿਆਸਤਾਂ ਦੇ ਮਾਲਕ ਸਨ, ਇੱਕ ਰਿਆਸਤ ਦਾ ਰਾਜਾ ਇਸ ਵਾਸਤੇ ਮਾਰਿਆ ਗਿਆ, ਕੈਦ ਹੋ ਗਿਆ, ਕਾਬੂ 'ਚ ਆ ਗਿਆ। ਉਹ ਕਹਿੰਦਾ ਵੀ ਮੈਂ ਮੰਜੇ ਤੋਂ ਹੇਠਾਂ ਉਤਰਨਾ ਸੀ ਤੇ ਮੇਰੀ ਕਿਸੇ ਨੇ ਜੁੱਤੀ ਨਹੀਂ ਫੜਾਈ ਮੈਨੂੰ ਪਾਉਣ ਵਾਸਤੇ, ਮੈਂ ਮੰਜੇ ਤੋਂ ਨਹੀਂ ਉਤਰਿਆ। ਹੁਣ ਦੱਸੋ ਉਹਨਾਂ ਕੌਮਾਂ ਦਾ ਹਸ਼ਰ ਕੀ ਹੋਏਗਾ ਜਿਹੜੇ ਕਹਿੰਦੇ ਨੇ ਸਾਡੀ ਜੁੱਤੀ ਫੜਾਉਣ ਵਾਸਤੇ ਵੀ ਕੋਈ ਆਵੇ।